ਮੇਰੇ ਖਿਆਲ ਹੈ ਕਿ ਸਾਨੂੰ ਉਹ ਰੋਸ ਪ੍ਰਦਰਸ਼ਨ ਕਰਨ ਲਈ ਲਾਇਫ ਦੇ ਪਹਿਲਾ ਮਜਬੂਰ ਕੀਤਾ ਜਾਵੇ ਕਿਉਂਕਿ ਅਸੀਂ ਦੇ ਸੋਚਦੇ ਸਿੱਖ ਕਾਨੂੰਨ ਦੇ ਤਰ੍ਹਾਂ ਤੇ ਕਾਨੂੰਨ ਦਾ ਸਾਰਾ ਲਿਆ ਕਿ ਸ਼ਾਇਦ ਸਾਨੂੰ ਉੱਥੋਂ ਦੋ ਪੁਨ ਦਾ ਇੱਕ ਐਮਪੀ ਚੁਣੇ ਹੋਏ ਆ ਜੀ ਦਾ ਫਰਜ਼ ਹੈ ਆਪਣੇ ਲੋਕਾਂ ਪ੍ਰਤੀ ਉਹਨਾਂ ਦੀ ਉਹਨਾਂ ਜਿਹੜੀ ਜਵਾਬ ਦੇਈ ਆ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਗੱਲ ਪਾਰਲੀਮੈਂਟ 'ਚ ਰੱਖਣ ਜੋ ਪੰਜਾਬ ਦਾ ਦੁੱਖਦਰਦ ਆ ਖਰੂਰ ਸਾਹਿਬ ਦੇ ਹਲਕੇ ਦੀ ਡਿਵੈਲਪਮੈਂਟ ਦਾ ਨਸ਼ਿਆਂ ਦਾ ਮੁੱਦਾ ਬਾ ਜੋ ਇਥੇ ਦਿੰਦੇ ਹੜੇ ਕਤਲ ਹੋ ਰਹਾ ਆ ਫਰੋਟੀਆਂ ਲੀਆਂ ਜਾ ਰਹੀਆਂ ਲੋਕ ਤਰਾ ਤਰਾ ਕਰ ਰਹੇ ਉਹ ਸਾਰੀਆਂ ਗੱਲਾਂ ਉੱਥੇ ਰੱਖਣ ਵਾਸਤੇ ਉਹ ਜਿਹੜਾ ਉਹਨਾਂ ਨੇ ਸਮਾਂ ਮੰਗਿਆ ਉਹ ਨਾ ਦਿੱਤਾ ਜਾਣਾ ਕਿ ਮੇਰਾ ਖਲਕ ਕੇ ਕੇਂਦਰ ਸਰਕਾਰ ਦੀ ਮਨਸ਼ਾ ਤੇ ਸ਼ੁਰੂ ਤੋਂ ਹੀ ਪੰਜਾਬ ਪ੍ਰਤੀ ਮਾੜੀ ਰਹੀ ਆ ਕਿ ਪੰਜਾਬ ਦੇ ਜੋ ਪੰਜਾਬ ਨਾਲ ਹੋਇਆ ਪੰਜਾਬ ਨੂੰ ਬੋਲੀ ਦੇ ਰਾਹ ਤੀ ਤੋਂ ਬੜਾ ਸੰਘਰਸ਼ ਕਰਕੇ ਸੂਬਾ ਬਣਾਉਣਾ ਪਿਆ ਉਦੋਂ ਬਾਅਦ ਚ ਪੰਜਾਬ ਦੇ ਜਿਹੜੀ ਰਾਜਧਾਨੀਆਂ ਉਹ ਪੰਜਾਬ ਨੂੰ ਨਾ ਦੇਣੀ ਤੇ ਉੱਤੇ ਸੈਂਟਰ ਦਾ ਕਬਜ਼ਾ ਹੋਣਾ ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਕੋਲ ਹੋਣਾ ਜਾਂ ਉਹਦਾ ਪੰਜਾਬ ਤੋਂ ਜਿਹੜੇ ਬਣਦਾ ਥੋੜੀ ਬਹੁਤੀ ਹੈਗੀ ਸੀ ਦਾਵੇਦਾਰੀ ਉਹ ਵੀ ਖੋ ਲੈਣੀ ਤੇ ਪੰਜਾਬ ਦੀ ਮਨਸਾ ਕੇਂਦਰ ਦੀ ਮਨਸਾ ਤੇ ਪੰਜਾਬ ਪਰ ਕਦੀ ਵੀ ਸਿਰਦ ਨਹੀਂ ਰਹੀ ਇਸ ਕਰਕੇ ਮੇਰਾ ਖਿਆਲ ਇੱਕ ਪੰਜਾਬ ਨਾਲ ਬਹੁਤ ਵੱਡੇ ਪੱਧਰ ਤੇ ਧੱਕਾ ਕਰ ਰਹੀ ਕੇਂਦਰ ਸਰਕਾਰ ਨਹੀਂ ਮੇਰਾ ਖਿਆਲ ਐਨਐਸਏ ਤੇ ਸਕੂਲ ਇਹ ਲੰਹੀਂ ਲੱਗੀ ਸੀ ਉਦੋਂ ਬਾਅਦ ਚ ਠੀਕ ਹੈ ਕਸ਼ੂਰ ਸਾਹਿਬ ਦੇ ਲੋਕਾਂ ਨੇ ਸੋਚਿਆ ਕਿ ਸਾਡਾ ਫਰਜ ਬਣਦਾ ਕਿ ਜੋ ਅਮਰਸਪਾਲ ਨੇ ਕੰਮ ਕੀਤਾ ਨਸ਼ਿਆਂ ਦੇ ਖਿਲਾਫ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਤੇ ਉਹਨਾਂ ਨੇ ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਸਾਥ ਦਿੱਤਾ ਪਰ ਮੇਰਾ ਖਿਆਲ ਹੈ ਕਿ ਲੋਕਾਂ ਦੀ ਜਿਹੜੀ ਲੋਕਤੰਤਰ ਦੇ ਦੇਸ਼ ਨੂੰ ਕਿਹਾ ਜਾਂਦਾ ਪਰ ਲੋਕਤੰਤਰ ਨਹੀਂ ਮੇਰੇ ਖਿਆਲ ਰਾਜਤੰਤਰ ਆ ਤਾਂ ਕੇ ਨਾ ਇੱਥੇ ਰਾਜ ਕੀਤਾ ਦਰਿਆ ਲੋਕਾਂ ਦੀ ਤਾਂ ਗੱਲ ਸੁਣੀ ਨਹੀਂ ਜਾ ਰਹੀ ਲੋਕਾਂ ਨੇ 4 ਲੱਖ ਵੋਟਾਂ ਪਾ ਕੇ ਕਿਹਾ ਕਿ ਸਾਡਾ ਐਮਪੀ ਸਾਡੀ ਗੱਲ ਕਰੂਗਾ ਸਾਡੇ ਮਸਲੇ ਚੁੱਕੂਗਾ ਤੇ ਉਹ ਚੀਜ਼ ਨੂੰ ਤੁਸੀਂ ਉਹ ਇੱਕ ਐਮਪੀ ਨੂੰ ਇਹਲੀ ਗੱਲ ਤੋਂ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ ਜਦੋਂ ਇੰਨੇ ਵੱਡੇ ਲੋਕਾਂ ਦਾ ਫਤਵਾ ਸੀ ਜੇ ਉਹ ਤੋਂ ਬਾਅਦ ਉਹਨੂੰ ਰਿਹਾ ਨਹੀਂ ਕੀਤਾ ਜਾ ਸਕਦਾ ਤੇ ਉਹਨਾਂ ਦੇ ਹੱਕ ਦੀ ਗੱਲ ਜਿਹੜੀ ਆ ਉਹ ਜਿੰਨ ਪਰਲਮੈਂਟ ਦਾ ਮੈਂਬਰ ਬਣਿਆ ਤੇ ਪਰਲਮੈਂਟ ਚ ਉਹਨੂੰ ਜਾਣ ਤੋਂ ਰੋਕਣਾ ਮੇਰੇ ਖਿਆਲੇ ਕਿ ਮਨੁੱਖੀ ਅਧਿਕਾਰਾਂ ਦਾ ਲੋਕਤੰਤਰ ਦਾ ਸਾਰੀਆਂ ਚੀਜ਼ਾਂ ਦਾ ਬਹੁਤ ਵੱਡਾ ਘਾਣਾ ਹੈ